ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਪੱਖੀ ਖੁਰਦ ਦੇ ਵਿੱਚ। ਪੱਖੀ ਖੁਰਦ ਪਿੰਡ ਆ ਜਿਹੜਾ ਮਿੱਤਰੋ, ਇਹ ਜ਼ਿਲ੍ਹੇ ਫਰੀਦਕੋਟ ਦਾ ਹੀ ਆ ਗਿਆ ਹਨਾ ਵੀਰੇ?
ਹਾਂਜੀ।
ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਘਰੇਲੂ ਪਰਿਵਾਰ ਆ ਤੇ ਇੱਕ ਘਰੇਲੂ ਪਰਿਵਾਰ ਦੀ ਮੱਝ ਵਿਕਾਊ ਆ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਮਾਂਡ ਰੱਖੀ ਆ, ਸਾਰੀ ਗੱਲਬਾਤ ਆਪਾਂ ਭਰਾ ਦੇ ਨਾਲ ਕਰ ਲਾਂਗੇ। ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਵੀਰੇ?
ਬਹੁਤ ਵਧੀਆ ਜੀ।
ਸਿਹਤਾਂ ਤੇ ਪਰਿਵਾਰ ਬਾਈ?
ਸਭ ਠੀਕ ਠਾਕ ਹੈ ਜੀ।
ਅੱਛਾ, ਨਾਮ ਦੱਸ ਦਈਏ ਬ੍ਰਦਰ ਇੱਕ ਵਾਰੀ ਆਪ
ਹਾਂਜੀ, ਮੇਰਾ ਨਾਮ ਗੁਰਪਿਆਰ ਸਿੰਘ, ਪਿੰਡ ਪੱਖੀ ਖੁਰਦ, ਜ਼ਿਲ੍ਹਾ ਫਰੀਦਕੋਟ ਹੈ ਜੀ।
ਜੀ। ਠੀਕ ਹੈ। ਅੱਛਾ ਗੁਰਪਿਆਰ ਬਾਈ, ਇੱਕ ਮੈਂਹ ਵਿਕਾਊ ਆ ਹਨਾ ਵੀਰੇ?
ਹਾਂਜੀ।
ਇਹ ਕਿੰਨਵਾਂ ਸੂਆ ਸੂਈ ਹੈ ਵੀਰੇ?
ਇਹਨੇ ਦੂਜਾ ਸੂਆ ਸੂਈ, ਤੀਜਾ ਸੂਆ ਹੁਣ ਸੂਣਾ ਹੈ।
ਸੂਣਾ ਤੀਜੇ ਸੂਏ ਸੂਣਾ ਹੈ।
ਸੂਣਾ ਹੀ। ਹਾਂਜੀ।
ਕਿੰਨੇ ਦਿਨ ਲੈ ਜਾਊਗੀ ਬ੍ਰਦਰ ਹਜੇ?
ਇਹ ਬਸ ਜੀ 2 ਕੁ ਦਿਨ ਲਊਗੀ ਹੁਣ।
ਠੀਕ ਹੈ ਵੀ, ਤਿਆਰੀ ਚਾਹੀਏ ਹੈ।
ਹਾਂਜੀ, ਦਿਨ ਇਹਦੇ ਊਂ ਪੂਰੇ ਹੋ ਚੁੱਕੇ ਆ ਬਸ।
ਠੀਕ ਆ ਬਾਈ, ਠੀਕ ਆ। ਅੱਛਾ, ਦੁੱਧ ਕਿੰਨਾ ਕੁ ਦੇ ਦਿੰਦੀ ਆ ਬਾਈ ਇਹ?
ਹਾਂਜੀ। ਦੁੱਧ ਜੀ 13 ਤੋਂ ਲੈ ਕੇ 14 ਦੇ ਵਿੱਚ ਵਿੱਚ ਪਿਛਲੇ ਸੂਏ ਤੇ ਇਹਨੇ ਦਿੱਤਾ ਸੀਗਾ, ਚੋਇਆ ਹੋਇਆ।
ਚੋਇਆ ਹੋਇਆ ਹੈ।
ਹਾਂਜੀ।
ਅੱਛਾ, ਚਵਾਈ ਚਵਾਈ ਨੂੰ ਕਿਵੇਂ ਰਹਿੰਦੀ ਆ ਵੀਰੇ?
ਚਵਾਈ ਨੂੰ ਬਹੁਤ ਪੋਲੀ ਆ ਜੀ ਤੇ ਹਾਂਜੀ, ਘਰੇ ਸੀਲ ਮੱਝ ਆ ਜੀ ਤੇ ਥਣ ਥੁਣ ਵੀ ਬਹੁਤ ਪੋਲੇ ਚਵਾਈ 'ਚ।
ਇਹ ਘਰੇ ਰੱਖਣ ਵਾਲਾ ਲੈ ਜਾਵੇ ਲਾਭਾ। ਠੀਕ ਹੈ ਵੀਰੇ। ਅੱਛਾ, ਐਤਕੀ ਸਾਣ ਤੋਂ ਕ੍ਰੋਸ ਆ ਕਿ ਟੀਕਾ ਭਰਾਇਆ?
ਟੀਕਾ ਭਰਾਇਆ ਸੀਗਾ ਜੀ, ਕਹਿ ਕੇ ਚੰਗਾ ਭਰਾਇਆ ਸੀ, ਐ ਨਹੀਂ ਪਤਾ ਜੀ ਵੀ ਕਿਹੜੇ ਦਾ, ਜਿਵੇਂ ਆਪਾਂ ਆਮ ਭਰਾ ਲੈਂਦੇ ਆ, ਕਨਫਰਮ ਨਹੀਂ ਗਾ ਜੀ।
ਚੰਗਾ ਭਰਾਇਆ ਹੋਇਆ ਵੀਰੇ। ਠੀਕ ਹੈ ਵੀ, ਕਨਫਰਮ ਨਹੀਂ ਗਾ ਆਪਾਂ ਨੂੰ। ਠੀਕ ਹੈ ਵੀਰੇ, ਰੇਟ ਬਾਈ ਇਹਦਾ ਕੀ ਰੱਖਿਆ ਵੀਰੇ?
ਰੇਟ ਬਾਈ ਜੀ ਇਹਦਾ 95,000 ਹੈ ਜੀ।
ਮਾਣ ਤਾਣ ਵਿੱਚੋਂ ਬਾਈ
ਹਾਂਜੀ, ਮੌਕੇ ਤੇ ਮਾਣ ਤਾਣ ਚਲੋ ਥੋੜਾ,
ਦਿਨ ਦੇਣ ਲੈਣ ਦੀ ਵਾਲੀ ਗੱਲ ਦੱਸ ਦਈਏ, ਜੇ ਟਿਕਾਣੇ ਜੇ ਲਾ ਦਈਏ ਤੀਰ।
ਬਾਕੀ ਤੁਸੀਂ ਉਸ ਹਿਸਾਬ ਨਾਲ ਵੇਖ ਲਓ ਤੁਹਾਨੂੰ ਕਿੱਥੇ ਲੱਗਦਾ।
ਤੂੰ ਹੀ ਦੱਸ ਦੇ, ਤੇਰੀ ਚੀਜ਼ ਆ ਯਾਰ, ਹੁਣ ਵਪਾਰੀ ਹੋਵੇ ਤਾਂ ਉਹਨੂੰ ਤਾਂ ਕਹਿ ਦਈਦਾ।
ਚਲੋ ਕੋਈ ਕਰ ਦਾਂਗੇ ਜੀ, 1000 1500 ਮਾਣ ਤਾਣ ਕਰ ਦਾਂਗੇ।
ਹਾਂ, ਖੁੱਲਾ ਕਰਦੀ ਮਾੜਾ ਜਿਹਾ, ਕੱਢੀ ਬਾਹਰੋਂ ਤੋਰੀ ਵੀਰੇ ਮਾੜਾ ਜਿਹਾ ਇਹਨੂੰ ਭਰਾ।
ਠੀਕ ਹੈ ਜੀ।
ਲੈ ਵੀ ਮਿੱਤਰੋ, ਸੂਣ ਵਾਲੀ ਮੈਂ ਆ, ਦਿਨ 5 7 5 4 ਬਾਈ ਜ਼ਿਆਦਾ ਕੱਢ ਜੂਗੀ, ਕਿਉਂਕਿ ਹਜੇ 2-3 ਦਿਨ ਤਾਂ ਲੈ ਹੀ ਜਾਣੇ ਆ ਦਿਨ ਦੇ। ਵੈਸੇ ਜਿਹੜੇ ਕਾਗਜ਼ੀ ਗਿਣਤੀ ਵਾਲੇ ਹੁੰਦੇ ਆ ਉਹ ਪੂਰੇ ਹਨਾ ਬਾਈ? ਉਹ ਕਿੱਦਣ ਪੂਰੇ ਹੋ ਗਏ ਸੀ ਬਾਈ?
ਹਾਂਜੀ, 13 ਤਰੀਕ ਨੂੰ ਜੀ।
13 ਤਰੀਕ ਨੂੰ। ਠੀਕ ਆ ਬਾਈ। ਲੈ ਵੀ ਮਿੱਤਰੋ, ਉੱਪਰ ਹੀ ਲਜਾਈ ਜਾਂਦੀ ਆ, ਜਿਹੜੇ ਜਿਹੜੇ ਦਿਨ ਜਾਂਦੀ ਪਈ ਆ ਦੋ ਚਾਰ ਇਹਨੇ ਕਰਮਾਂ ਵਾਲੀ ਨੇ। ਤਿਆਰੀ ਇਹਨੇ ਹੁਣ ਬਹਿੰਦੀ ਉੱਠਦੀ ਨਹੀਂ ਕਰਨੀ ਆ ਜਿਹੜੀ ਕਰਨੀ ਆ, ਬਾਕੀ ਮੁਕੰਮਲ ਆ ਤਿਆਰੀ। ਲੇਵਾ ਭਾਂਡਾ ਸਾਫ ਸੁਥਰੀ ਆ ਜਿੰਨੀ ਹੈਗੀ ਆ। ਸਿੰਗ ਥੋੜਾ ਜਿਹਾ ਦੇਸੀ ਆ, ਬਾਕੀ ਮੈਂਹ ਸਾਰੀ ਚੰਗੀ ਆ, ਦੁੱਧ ਵਾਲੀ ਮੈਂਹ ਆ, ਪਿੰਡੇ ਪਤਲੇ ਦੇ ਵਿੱਚ ਆ। 95,000 ਰੁਪਈਆ ਡਿਮਾਂਡ ਆ, ਵਿੱਚੋਂ ਮਾਣ ਤਾਣ ਹੋ ਬਣਦੇ ਵੀਰੇ ਬਾਈ। ਬਰੀਕੀ ਚੰਗੀ ਆ, ਲੇਵੇ ਭਾਂਡੇ ਵੱਲੋਂ ਖੋਲੀ ਡੁੱਲੀ ਮੈਂਹ ਤੁਸੀਂ ਦੇਖ ਸਕਦੇ ਆ ਮਿੱਤਰੋ। ਹਾਂ, ਬਣਦੀ ਤਣਦੀ ਆ, ਮੂੰਹ ਮੱਥੇ ਲੱਗਦੀ ਆ ਕਰਮਾਂ ਵਾਲੀ। ਅੱਛਾ ਵੀਰੇ, ਜੇ ਕੋਈ ਬੁੜੀ ਬਾੜੀ ਚੋ ਲਵੇ ਬੰਦਾ, ਹੱਥ ਹੁੱਥ ਦਾ ਤਾਂ ਨਹੀਂ ਕਰਦੀ ਕੋਈ ਇਹਨੂੰ ਹੱਥ ਹੁੱਥ ਦਾ ਚੱਕਰ?
ਹਾਂਜੀ, ਸਾਡੇ ਤਾਂ ਜੀ ਬੁੜੀਆਂ ਹੀ ਚੋਂਦੀਆਂ ਜੀ। ਨਹੀਂ, ਹੱਥ ਦਾ ਉਹਨਾਂ ਹੈ ਨਹੀਂ ਕਿਤੇ, ਭਾਵਾਂ ਦੀ ਬੰਦਾ ਹੀ ਚੋਈ ਗਈ, ਨਹੀਂ ਤਾਂ ਬੁੜੀਆਂ ਹੀ ਚੋਂਦੀਆਂ ਜੀ।
ਠੀਕ ਠੀਕ ਹੈ ਵੀਰੇ। ਅੱਛਾ, ਨੰਬਰ ਵੀਰੇ ਕਿੰਨਾ ਆਪਣਾ ਬਾਈ?
ਮੇਰਾ ਨੰਬਰ ਹੈ 70095 85251 ਜੀ।
ਜੀ ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
70095 85251 ਜੀ।
ਜੀ ਠੀਕ ਹੈ ਬਈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਨਾਲ ਤੁਸੀਂ ਗੱਲਬਾਤ। ਪਿੰਡ ਪੱਖੀ ਖੁਰਦ ਤੇ ਜ਼ਿਲ੍ਹਾ ਲੱਗਦਾ ਫਰੀਦਕੋਟ।